ਨਮਸਕਾਰ, ਵੇਖ ਰਹੇ ਹੋ ਤੁਸੀਂ Punjab T V prime. Asia youth games ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਦੇ ਤਗਮਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਭਾਰਤ ਨੇ ਸ਼ੁੱਕਰਵਾਰ ਨੂੰ ਪੰਜ ਤਗਮੇ ਜਿੱਤੇ, ਦੋ ਚਾਂਦੀ ਦੇ ਅਤੇ ਤਿੰਨ ਕਾਂਸੀ। ਐਥਲੈਟਿਕਸ ਦੇ ਵਿੱਚ ਚਾਰ ਤਗਮੇ ਆਏ ਨੇ, ਜਦੋਂ ਕਿ ਜੈਸਮੀਨ ਕੌਰ ਨੇ ਸ਼ਾਟ ਪੁੱਟ ਕਾਂਸੀ ਦੇ ਤਗਮੇ ਲਈ ਨਿੱਜੀ ਸਰਵੋਤਮ ਪ੍ਰਦਰਸ਼ਨ ਕੀਤਾ। ਏਸ਼ੀਆ ਯੂਥ ਗੇਮਸ ਦੋ ਹਜ਼ਾਰ ਪੱਚੀ ਦੇ ਮੁਕਾਬਲਿਆਂ ਦੇ ਵਿੱਚ ਚੌਦਾਂ ਪੁਆਇੰਟ ਛਿਆਸੀ ਮੀਟਰ ਦੇ ਨਿੱਜੀ ਸਰਵੋਤਮ ਯਤਨ ਨਾਲ ਕੁੜੀਆਂ ਦੇ ਸ਼ਾਟ ਪੁੱਟ ਇਵੈਂਟ ਦੇ ਵਿੱਚ ਕਾਂਸੀ ਤਗਮਾ ਜਿੱਤਿਆ ਹੈ। ਭਾਰਤ ਨੇ ਹੁਣ ਤੱਕ ਤੀਜੀਆਂ ਏਸ਼ੀਆ ਯੂਥ ਗੇਮਸ ਦੋ ਹਜ਼ਾਰ ਪੱਚੀ ਦੇ ਵਿੱਚ ਕੁੱਲ ਸਤਾਈ ਤਗਮੇ ਜਿੱਤੇ ਹਨ, ਚਾਰ ਸੋਨੇ ਦੇ, ਦਸ ਚਾਂਦੀ ਦੇ ਅਤੇ ਤੇਰਾਂ ਕਾਂਸੀ ਦੇ। ਇਸ ਦੌਰਾਨ ਛੇ ਭਾਰਤੀ ਮੁੱਕੇਬਾਜ਼ਾਂ ਨੇ ਵੀ ਆਪਣੇ ਆਪਣੇ ਮੁਕਾਬਲਿਆਂ ਦੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ ਅਤੇ ਤਗਮੇ ਯਕੀਨੀ ਹਨ। ਅੱਜ ਏਸ਼ੀਆ ਯੂਥ ਗੇਮਸ ਦੋ ਹਜ਼ਾਰ ਪੱਚੀ ਬਹਿਰੀਨ ਦੇ ਵਿੱਚ ਜਿੱਤ ਕੇ ਤੀਜੇ ਸਥਾਨ ਤੇ ਪਹੁੰਚੀ ਜੈਸਮੀਨ ਕੌਰ ਅੱਜ ਕਾਨਪੁਰ ਖੂਹੀ ਨੇੜੇ ਪਿੰਡ ਸਮੁੰਦੜੀਆ ਪਹੁੰਚੀ, ਜਿੱਥੇ ਹਲਕਾ ਵਿਧਾਇਕ ਦਿਨੇਸ਼ ਚੱਢਾ ਦੇ ਨਾਲ ਇਲਾਕਾ ਵਾਸੀਆਂ ਨੇ ਜੈਸਮੀਨ ਦਾ ਫੁੱਲਾਂ ਦਾ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਤੇ ਜੈਸਮੀਨ ਨੂੰ ਵਧਾਈਆਂ ਦਿੱਤੀਆਂ। ਮੌਕੇ ਤੇ ਪਹੁੰਚੀ ਜੈਸਮੀਨ ਦੇ ਮਾਤਾ ਨੇ ਬੜੇ ਹੀ ਪਿਆਰ ਨਾਲ ਦੱਸਿਆ ਕਿ ਜਦੋਂ ਜੈਸਮੀਨ ਦਾ ਜਨਮ ਹੋਇਆ ਸੀ ਤਾਂ ਉਸ ਸਮੇਂ ਉਹ ਰੋਣ ਲੱਗ ਪਈ ਸੀ, ਪਰ ਅੱਜ ਬੜੇ ਮਾਣ ਨਾਲ ਕਹਿਣਾ ਪੈ ਰਿਹਾ ਹੈ ਕਿ ਧੀਆਂ ਪੁੱਤਰਾਂ ਨਾਲੋਂ ਘੱਟ ਨਹੀਂ ਹੁੰਦੀਆਂ ਤੇ ਅੱਜ ਬੀਜੇਐਸ ਸਕੂਲ ਅਤੇ ਸਪੋਰਟਸ ਅਕੈਡਮੀ ਦੇ ਵਿੱਚ ਪਹੁੰਚਣ ਤੇ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ। ਕਾਨਪੁਰ ਖੂਹੀ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਕੇਰ ਸਿੰਘ ਦੇ ਨਾਲ rakeshrana ਦੀ ਰਿਪੋਰਟ।
ਮੈਂ ਥਰਡ ਯੂਥ ਏਸ਼ੀਅਨ ਗੇਮਸ, ਜੋ ਕਿ ਬਹਿਰੀਨ ਵਿੱਚ ਹੋਈਆਂ, ਉਹਦੇ ਵਿੱਚ ਹਿੱਸਾ ਲਿਆ ਅਤੇ ਮੈਂ ਬਰੋਂਜ਼ ਮੈਡਲ ਜਿੱਤ ਕੇ ਘਰ ਵਾਪਸ ਆਈ ਅਤੇ ਮੈਨੂੰ ਇਲਾਕਾ ਵਾਸੀਆਂ ਨੇ ਅਤੇ ਇੱਥੇ ਸਕੂਲ ਪਹੁੰਚਣ 'ਤੇ ਸਾਰੇ ਸਟਾਫ ਨੇ, ਬਲਵਿੰਦਰ ਸਰ ਨੇ ਬਹੁਤ ਪਿਆਰ ਨਾਲ ਮੇਰਾ welcome ਕੀਤਾ ਅਤੇ ਕੰਪੀਟੀਸ਼ਨ 'ਚ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਨੂੰ ਆਪਣੀ ਕਾਫੀ ਕਮੀਆਂ ਬਾਰੇ ਪਤਾ ਲੱਗਾ, ਜੋ ਕਿ ਮੈਂ ਅੱਗੇ ਕੰਪੀਟੀਸ਼ਨ ਵਿੱਚ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੀ ਅਤੇ ਹੋਰ ਵੱਡੇ ਮੈਡਲ ਜਿੱਤਾਂਗੀ ਇੰਡੀਆ ਲਈ। ਜਦੋਂ ਮੈਂ ਇੱਥੇ ਪਹੁੰਚੀ ਤਾਂ nurpurbedi ਵਿਖੇ ਐਮ ਐਲ ਏ ਸਾਹਿਬ, ਜੋ ਕਿ ਦਿਨੇਸ਼ ਚੱਢਾ ਜੀ ਹੈ, ਉਹ ਵੀ ਮੇਰਾ ਸਨਮਾਨ ਲਈ ਉੱਥੇ ਪਹੁੰਚੇ ਸੀਗੇ। ਹਾਂਜੀ।